ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਜਿਨ੍ਹਾਂ ਨੂੰ ਪਿਛਲੇ ਦਿਨੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਨਾਲ ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਸੀ, ਜਿਹੜੇ ਕਿ ਅੱਜ ਚੰਡੀਗੜ੍ਹ ਤੋਂ ਸਵੇਰੇ ਸਾਢੇ ਨੌ ਵਜੇ ਚੱਲ ਕੇ ਤੇ ਸ਼ਾਮ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਆ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਉਹਨਾਂ ਦਾ ਇੱਥੇ ਸਵਾਗਤ ਕੀਤਾ ਗਿਆ। ਤੇ ਮੈਂ ਸਮਝਦਾ ਕਿ ਜਿਹੜੇ ਉਹਨਾਂ ਤੇ ਝੂਠੇ ਕੇਸ ਬਣੇ ਆ, ਉਹ ਉਹਨਾਂ ਦੀ ਸੱਚਾਈ ਬਹੁਤ ਜਲਦੀ ਸਾਹਮਣੇ ਆਊਗੀ, ਕਿਉਂਕਿ ਅਗਰ ਜੇਕਰ ਕਰ ਕਰ ਲਈਏ ਕਿ ਪੰਜ ਸਾਲ ਪਹਿਲਾਂ ਜਿਹੜਾ ਡਰੱਗ ਦੇ ਕੇਸ ਕੀਤਾ ਸੀ ਇਹਨਾਂ ਤੇ, ਅੱਜ ਤੱਕ ਗਵਰਨਮੈਂਟ ਚਲਾਨ ਨਹੀਂ ਪੇਸ਼ ਕਰ ਸਕੀ। ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ, ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ ਜਾਇਦਾਦ ਹੈ ਨਹੀਂ, ਮਤਲਬ ਕਿ ਝੂਠੇ ਕੇਸ ਬਣਾਏ ਆ ਸਿਰਫ ਇਸ ਕਰਕੇ ਕਿ ਉਹ ਪੰਜਾਬ ਦੀ ਆਵਾਜ਼ ਨਾ ਚੱਕਣ। ਲੇਕਿਨ ਉਹ ਸਾਡਾ ਨਿਧੜਕ ਜਰਨੈਲ ਆ, ਉਹਨੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੀ ਰਾਖੀ ਕਰਨ ਲਈ ਪੰਜਾਬ ਦੇ ਲੋਕਾਂ ਦੀ ਆਵਾਜ਼ ਚੱਕਣੀ ਆ। ਤੇ ਅੱਜ ਜਿੱਥੇ ਮੈਂ ਉਹਨਾਂ ਦੇ ਇੱਥੇ ਪਹੁੰਚਣ ਤੇ ਅਸੀਂ ਗਰਮਜੋਸ਼ੀ ਨਾਲ ਸਵਾਗਤ ਕੀਤਾ, ਤੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਫਗਵਾੜਾ ਸਾਡੇ ਜਿੰਨੇ ਸੀਨੀਅਰ ਅਹੁਦੇ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇਹ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਓ ਦੋ ਹਜ਼ਾਰ ਸਤਾਈ 'ਚ ਆਪਾਂ ਆਪਣੀ ਸਰਕਾਰ ਬਣਾਈਏ, ਆਪਾਂ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਈਏ, ਤਾਂ ਜੋ ਆਪਾਂ ਪੰਜਾਬ ਦਾ ਭਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਜੋ ਕਿ ਚੰਡੀਗੜ੍ਹ ਤੋਂ ਅ, ਸਵੇਰੇ ਉਹ ਚੱਲੇ ਨੇ ਹਰਮੰਦਰ ਸਾਹਿਬ ਮੱਥਾ ਟੇਕਣ ਲਈ, ਮਹਾਰਾਜ ਦਾ ਸ਼ੁਕਰਾਨਾ ਕਰਨ ਲਈ। ਅੱਜ ਫਗਵਾੜੇ ਵਿੱਚੋਂ ਜਦੋਂ ਵਿਚਰਨ ਤੋਂ ਲੰਘੇ ਨੇ ਤਾਂ ਇੱਥੇ ਫਗਵਾੜੇ ਦੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਸਾਰੇ ਹੀ ਵਰਕਰਾਂ ਨੇ ਉਹਨਾਂ ਦਾ ਬਹੁਤ ਨਿੱਘਾ ਸਵਾਗਤ ਕੀਤਾ ਔਰ ਉਹਨਾਂ ਦੇ ਵਿਚਾਰ ਵੀ ਸੁਣੇ ਨੇ। ਲੇਕਿਨ ਸਰਕਾਰ ਨੇ ਜੋ ਉਹਨਾਂ ਤੇ ਪਲੰਦਾ ਝੂਠਾ ਬੰਨਿਆ ਸੀ, ਉਹਦੇ ਵਿੱਚੋਂ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ, ਉਹ ਤੋਂ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਆ। ਜਦ ਕਿ ਸਰਕਾਰ ਇਹ ਚਾਹੁੰਦੀ ਸੀ ਵੀ ਦੋ ਹਜ਼ਾਰ ਸਤਾਈ ਤੱਕ, ਜਦ ਤੱਕ ਵਿਧਾਨ ਸਭਾ ਦੀ ਚੋਣਾਂ ਹੋ ਹੁੰਦੀਆਂ ਨੇ, ਉਦੋਂ ਤੱਕ ਬਿਕਰਮ ਮਜੀਠੀਆ ਬਾਹਰ ਨਹੀਂ ਆਉਣਾ ਚਾਹੀਦਾ। ਲੇਕਿਨ ਝੂਠੇ ਕੇਸ ਕਰਕੇ, ਬਿਲਕੁਲ ਝੂਠਾ ਉਹਨਾਂ ਨੂੰ ਫਸਾ ਕੇ, ਕਿਉਂ ਫਸਾਇਆ ਉਹਨਾਂ ਨੂੰ? ਇਸ ਕਰਕੇ ਕਿ ਉਹ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦਾ ਹਰੇਕ ਗੱਲ ਦਾ ਵਿਰੋਧ ਕਰਦੇ ਸੀ, ਕਿਉਂਕਿ ਉਹਨਾਂ ਨੇ ਚੌਂ ਸਾਲਾਂ 'ਚ ਇੱਕ ਵੀ ਕੋਈ ਚੰਗਾ ਕੰਮ ਨਹੀਂ ਕੀਤਾ। ਕੋਈ ਵੀ ਲੋਕ ਪੱਖੀ ਕੋਈ ਕੋਈ ਚੀਜ਼ ਲੋਕਾਂ ਦੇ ਵਿੱਚ ਨਹੀਂ ਲਿਆਂਦੀ, ਸਿਰਫ ਚੁਟਕਲਿਆਂ ਤੋਂ ਸਿਵਾਏ ਸਟੇਜਾਂ ਤੇ ਜਾਂ ਸੁਖਬੀਰ ਬਾਦਲ ਦੇ ਨਾਂ ਤੇ ਗੱਲ ਕਰਨੀ ਜਾਂ ਬਿਕਰਮ ਸਿੰਘ ਮਜੀਠੀਆ ਦੇ ਨਾਂ ਤੇ ਗੱਲ ਕਰਨੀ, ਇਸ ਤੋਂ ਸਿਵਾਏ ਉਹਨਾਂ ਦੇ ਕੋਲ ਕੁਝ ਨਹੀਂ। ਇਸ ਕਰਕੇ ਮੈਂ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਕਰਦਾ ਆਪਣੇ ਵੱਲੋਂ ਕਿ ਆਓ ਆਪਾਂ ਰਲ ਕੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਕੇ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਲਿਆਈਏ। ਫਿਰ ਜੋ ਪ੍ਰਕਾਸ਼ ਸਿੰਘ ਬਾਦਲ ਜੀ ਨੇ ਜਿਹੜੀਆਂ ਲੀਹਾਂ ਤੋਰੀਆਂ ਸੀ, ਉਹਨਾਂ ਲੀਹਾਂ ਤੇ ਪੰਜਾਬ ਨੂੰ ਤੋਰੀਏ, ਕਿਉਂਕਿ ਅੱਜ ਪੰਜਾਬ ਉਜਾੜੇ ਵੱਲ ਨੂੰ ਜਾ ਰਿਹਾ, ਬਿਲਕੁਲ ਬਹੁਤ ਬੁਰਾ ਹਾਲ ਹੋ ਗਿਆ ਪੰਜਾਬ ਦਾ। ਇਸ ਕਰਕੇ ਸੋਚਣ ਦੀ ਲੋੜ ਆ। ਨੌਜਵਾਨ ਬੱਚਿਆਂ ਨੂੰ ਅਪੀਲ ਆ, ਇਹਨਾਂ ਇਹਨਾਂ ਦੇ ਮਗਰ ਲੱਗ ਕੇ ਪੰਜਾਬ ਦਾ ਨਾਸ ਨਾ ਮਾਰ ਦਿਓ, ਪੰਜਾਬ ਦਾ ਬੁਰਾ ਹਾਲ ਹੋ ਜੂ। ਪੰਜਾਬ ਦੇ ਵਿੱਚ ਪੰਜਾਬੀ ਰਹਿਣ ਜੋਗਾ ਨਹੀਂ ਰਹਿਣ ਇਹਨਾਂ ਨੇ ਰਹਿਣ ਦੇਣਾ। ਇਸ ਕਰਕੇ ਇਹ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।